ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਅੱਜ ਕੱਲ੍ਹ ਸਰੀਰ ਦੇ ਵਿੱਚ ਅਨੇਕਾਂ ਬਿਮਾਰੀਆਂ ਹਰ ਰੋਜ਼ ਜਨਮ ਲੈ ਰਹੀਆਂ ਨੇ। ਇੱਕ ਬਿਮਾਰੀ ਠੀਕ ਹੁੰਦੀ ਹੈ, ਦੂਜੀ ਸ਼ੁਰੂ ਹੋ ਜਾਂਦੀ ਹੈ ਤੇ ਇਦਾਂ ਕਈ ਵਾਰ ਲਾ ਇਲਾਜ ਬਿਮਾਰੀਆਂ ਵੀ ਸਰੀਰ ਵਿੱਚ ਆ ਕੇ ਘਰ ਕਰ ਜਾਂਦੀਆਂ ਨੇ, ਜਿਹੜੀ ਕਿ ਸੌਖੀਆਂ ਜੀ ਖਤਮ ਹੀ ਨਹੀਂ ਹੁੰਦੀਆਂ। ਬਹੁਤ ਸੰਗਤਾਂ ਅਜਿਹੀਆਂ ਬਿਮਾਰੀਆਂ ਲਈ ਬੜੇ ਡਾਕਟਰਾਂ ਕੋਲੋਂ ਇਲਾਜ ਕਰਵਾਉਂਦੀਆਂ ਨੇ, ਪਰ ਫਿਰ ਵੀ ਬਿਮਾਰੀ ਦੇ ਜ਼ਿਆਦਾ ਵੱਧ ਜਾਣ ਕਾਰਨ ਬਿਮਾਰੀਆਂ ਦਾ ਇਲਾਜ ਹੋਣਾ ਮੁਸ਼ਕਲ ਹੋ ਜਾਂਦਾ ਹੈ। ਇਹਨਾਂ ਵਿੱਚੋਂ ਬਹੁਤ ਬਿਮਾਰੀਆਂ ਸਰੀਰ ਨਾਲ ਸੰਬੰਧਿਤ ਹੁੰਦੀਆਂ ਨੇ ਤੇ ਬਹੁਤ ਬਿਮਾਰੀਆਂ ਦਿਮਾਗ ਨਾਲ ਵੀ ਸੰਬੰਧਿਤ ਹੁੰਦੀਆਂ ਨੇ। ਬਹੁਤ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆਪਣੀ ਲਾ ਇਲਾਜ ਬਿਮਾਰੀਆਂ ਵਾਸਤੇ ਦਾਸ ਨਾਲ ਸੰਪਰਕ ਕਰਦੀਆਂ ਨੇ ਤੇ ਸ਼ਹੀਦੀ ਸੰਪਟ ਪਾਠ ਸਾਹਿਬ ਜੀ ਦਾ ਓਟ ਆਸਰਾ ਲੈਂਦੀਆਂ ਨੇ, ਕਿਉਂਕਿ ਜਦੋਂ ਦੁਨਿਆਵੀ ਡਾਕਟਰ ਆਪਣੇ ਵੱਲੋਂ ਕੋਸ਼ਿਸ਼ ਕਰਕੇ ਥੱਕ ਜਾਂਦੇ ਹੈ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਕਤੀ ਸ਼ੁਰੂ ਹੁੰਦੀ ਹੈ ਤੇ ਇਹਨਾਂ ਵੱਡੀਆਂ ਵੱਡੀਆਂ ਬਿਮਾਰੀਆਂ ਦਾ ਇਲਾਜ ਪਾਠ ਅਰਦਾਸ ਨਾਲ ਹੋ ਜਾਂਦਾ ਹੈ। ਤੇ ਇਦਾਂ ਹੀ ਪੰਜਾਬ ਦੇ ਖੰਨਾ ਸ਼ਹਿਰ ਵਿਖੇ ਇੱਕ ਵੀਰ ਨੂੰ ਅਖੀਰਲੀ ਸਟੇਜ ਦਾ ਕਾਰਸੀਨੋਮਾ ਕੈਂਸਰ ਸੀ, ਜੋ ਕਿ ਲੰਗਜ਼ ਵਿਖੇ ਹੋਇਆ ਹੋਇਆ ਸੀ, ਜਿਸ ਕਾਰਨ ਉਹਨੂੰ ਭੁੱਖ ਲੱਗਣੀ ਬਿਲਕੁਲ ਬੰਦ ਹੋ ਗਈ ਸੀ। ਸਰੀਰ ਦਿਨ ਬ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਸੀ। ਉਹਨੂੰ ਆਮ ਤੁਰਨ ਫਿਰਨ ਵਿੱਚ ਵੀ ਬਹੁਤ ਥਕਾਵਟ ਮਹਿਸੂਸ ਹੋ ਰਹੀ ਸੀ। ਇਸ ਦੇ ਇਲਾਜ ਵਾਸਤੇ ਉਸਨੇ ਡਾਕਟਰਾਂ ਕੋਲੋਂ ਕੀਮੋਥੈਰੇਪੀ ਕਰਵਾਈ, ਜਿਹਦੇ ਵਿੱਚ ਦਵਾਈਆਂ ਰਾਹੀਂ ਕੈਂਸਰ ਦਾ ਇਲਾਜ ਕੀਤਾ ਜਾਂਦਾ ਹੈ, ਤੇ ਉਹਦੇ ਨਾਲ ਜਦੋਂ ਕੋਈ ਫਰਕ ਨਾ ਪਿਆ ਤੇ ਫਿਰ ਉਹਨਾਂ ਨੇ ਰੇਡੀਏਸ਼ਨ ਥੈਰੇਪੀ ਵੀ ਕਰਵਾਈ, ਜਿਸ ਨਾਲ ਰੇਡੀਏਸ਼ਨ ਦੇ ਕੇ ਉਹਨਾਂ ਕੋਸ਼ਿਕਾਵਾਂ ਨੂੰ ਨਸ਼ਟ ਕੀਤਾ ਜਾਂਦਾ ਹੈ। ਪਰ ਇਹ ਬਿਮਾਰੀ ਜ਼ਿਆਦਾ ਫੈਲ ਗਈ ਸੀ, ਜਿਸ ਕਰਕੇ ਕੋਈ ਵੀ ਇਲਾਜ ਸਫਲ ਨਹੀਂ ਹੋ ਰਿਹਾ ਸੀ। ਤੇ ਫਿਰ ਉਸ ਵੀਰ ਨੇ ਦਾਸ ਨਾਲ ਸੰਪਰਕ ਕੀਤਾ ਤੇ ਆਪਣੀ ਬਿਮਾਰੀ ਬਾਰੇ ਦੱਸਿਆ ਤੇ ਸ਼ਹੀਦੀ ਸੰਪਟ ਪਾਠ ਸਾਹਿਬ ਜੀ ਦਾ ਓਟ ਆਸਰਾ ਲੈਣ ਲਈ ਬੇਨਤੀ ਕੀਤੀ, ਤੇ ਦਾਸ ਨੇ ਉਹਨਾਂ ਨੂੰ ਪਾਠ ਦੀ ਮਿਤੀ ਦਿੱਤੀ ਤੇ ਰੱਖੀ ਮਿਤੀ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਧੰਨ ਬਾਬਾ ਦੀਪ ਸਿੰਘ ਜੀਆਂ ਦਾ ਓਟ ਆਸਰਾ ਲੈ ਕੇ ਪਾਠ ਦੀ ਆਰੰਭਤਾ ਹੋਈ। ਧੁਰ ਕੀ ਬਾਣੀ ਦੇ ਪ੍ਰਭਾਵ ਚੱਲੇ, ਪੰਜ ਸਿੰਘਾਂ ਨਾਲ ਅਰਦਾਸ ਬੇਨਤੀਆਂ ਹੋਈਆਂ ਤੇ ਤੇਰ੍ਹਵੇਂ ਦਿਨ ਨਿਰਵਿਘਨਤਾ ਸਹਿਤ ਪਾਠ ਦਾ ਭੋਗ ਪਿਆ। ਤੇ ਉਸ ਤੋਂ ਬਾਅਦ ਸਭ ਕੁਝ ਹੌਲੀ-ਹੌਲੀ ਬਦਲਣ ਲੱਗ ਪਿਆ। ਹਫ਼ਤਾ ਦਰ ਹਫ਼ਤਾ ਰਿਪੋਰਟਾਂ ਚੰਗੀਆਂ ਆਉਣ ਲੱਗੀਆਂ। ਜਿਹੜੀਆਂ ਕੋਸ਼ਿਕਾਵਾਂ ਬਹੁਤ ਜ਼ਿਆਦਾ ਖਤਰਨਾਕ ਸਥਿਤੀ ਵਿੱਚ ਸਨ, ਉਹ ਫਿਰ ਕਾਬੂ ਵਿੱਚ ਆਉਣ ਲੱਗ ਪਈਆਂ ਤੇ ਡਾਕਟਰ ਵੀ ਹੈਰਾਨ ਸਨ ਵੀ ਇਹ ਇੱਕ ਮੈਡੀਕਲ ਮਿਰਾਕਲ ਹੀ ਹੈ। ਅੰਤ ਉਹ ਵੀਰ ਬਿਲਕੁਲ ਠੀਕ ਹੋ ਗਿਆ ਤੇ ਗੁਰਬਾਣੀ ਉੱਤੇ ਉਹਦਾ ਵਿਸ਼ਵਾਸ ਅਟੁੱਟ ਬਣ ਗਿਆ।
ਹੁਣ ਉਹ ਬਹੁਤ ਜ਼ਿਆਦਾ ਨਾਮ ਸਿਮਰਨ ਨਾਲ ਜੁੜਿਆ ਹੋਇਆ ਹੈ, ਕਿਉਂਕਿ ਉਹਨੂੰ ਇੱਦਾਂ ਲੱਗਦਾ ਹੈ ਵੀ ਇਹ ਨਵਾਂ ਜੀਵਨ ਹੁਣ ਮੈਨੂੰ ਨਾਮ ਜਪਣ ਵਾਸਤੇ ਹੀ ਮਿਲਿਆ ਹੈ। ਕਿਉਂਕਿ ਜਦੋਂ ਬੰਦਾ ਮੌਤ ਦਾ ਮੂੰਹ ਦੇਖ ਲੈਂਦਾ ਹੈ ਤਾਂ ਫਿਰ ਹੋਰ ਸਾਰੀਆਂ ਚੀਜ਼ਾਂ ਮਿੱਟੀ ਹੋ ਜਾਂਦੀਆਂ ਨੇ, ਫਿਰ ਇੱਕੋ ਇੱਕ ਪਰਮਾਤਮਾ ਦਾ ਨਾਮ ਹੀ ਕੀਮਤੀ ਲੱਗਦਾ ਹੈ, ਜੋ ਕਿ ਅੰਤ ਵੇਲੇ ਸਹਾਈ ਹੁੰਦਾ ਹੈ। ਤੇ ਇੱਦਾਂ ਹੀ ਅਣਗਿਣਤ ਸੰਗਤਾਂ ਨੂੰ ਸ਼ਹੀਦੀ ਸੰਪਟ ਪਾਠ ਸਾਹਿਬ ਜੀ ਦੀ ਕਿਰਪਾ ਸਦਕਾ ਦੇਹ ਅਰੋਗਤਾ ਤੰਦਰੁਸਤੀ ਮਿਲੀ ਹੈ ਤੇ ਬਿਮਾਰੀਆਂ ਦੇ ਨਾਸ਼ ਹੋਏ ਹਨ। ਸੋ ਇਸ ਕਰਕੇ ਗੁਰਬਾਣੀ ਦਾ ਓਟ ਆਸਰਾ ਲਓ, ਗੁਰਬਾਣੀ ਨਾਲ ਜੁੜੋ ਤੇ ਇੰਨੀ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।